ਗੁੱਸਾ ਕਿਹੜੀ ਗੱਲ ਦਾ ਦਿਖਾ ਗਿਆ ਏਂ ਪਾਣੀਆ, ਐਨਾ ਕਾਹਤੋਂ ਇਕੱਠਾ ਹੋ ਕੇ ਆ ਗਿਆ ਏਂ ਪਾਣੀਆ। ਲਹੂ ਵਾਂਗੂੰ ਵਹਿੰਦਾ ਸੀ ਪੰਜਾਬ ਦੀਆਂ ਨਾੜਾਂ 'ਚ ਤੂੰ, ਲਹੂ ਸਾਡਾ ਪਾਣੀ ਕਿਉਂ ਬਣਾ ਗਿਆ ਏਂ ਪਾਣੀਆ। ਤੇਰੀ ਜਗ੍ਹਾ ਰੱਖੀ ਅਸੀਂ ਦਿਲ 'ਚ ਹਮੇਸ਼ਾ ਤੋਂ, ਅੱਖੀਆਂ ਦੇ ਵਿੱਚ ਕਾਹਤੋਂ ਆ ਗਿਆ ਏਂ ਪਾਣੀਆ। ਆਪੇ ਤੂੰ ਜਿਉਂਦੇ ਕੀਤੇ ਖੇਤ ਸਾਡੇ ਸੋਹਣਿਆ, ਜਿਉਂਦਿਆਂ ਖੇਤਾਂ ਨੂੰ ਕਾਹਤੋਂ ਖਾ ਗਿਆ ਏਂ ਪਾਣੀਆ। ਇੱਕ ਗੱਲ ਚੰਗੀ ਸਿਆਣ ਕਰਾ ਗਿਆ ਬੇਗਾਨਿਆਂ ਦੀ, ਕੌਣ ਸਾਡੇ ਆਪਣੇ ਵਿਖਾ ਗਿਆ ਏਂ ਪਾਣੀਆ। ਮੰਨਿਆ ਤੂੰ ਖੇਤ ਡੋਬੇ, ਮੰਨਿਆ ਤੂੰ ਘਰ ਢਾਹੇ, ਸੋਚੀਂ ਨਾ ਕਿ ਹੌਸਲੇ ਵੀ ਢਾਹ ਗਿਆ ਏਂ ਪਾਣੀਆ।